ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ ਜੋ ਛੇ ਸੌ ਤਰਵੰਜਾ ਅੰਗ ਤੇ ਆਉਂਦਾ ਹੈ। ਸੋਰਠ ਰਾਗ ਦੇ ਵਿੱਚ ਜਿਹੜੀ ਵਾਰ ਆਉਂਦੀ ਹੈ ਉਸ ਦਾ ਉਚਾਰਨ ਸਿੱਖਣਾ ਹੈ। ਤੇ ਇਹ ਹੁਕਮਨਾਮਾ ਕਈ ਵਾਰ ਸੰਗਤ ਜੀ ਆਪਾਂ ਲੈਂਦੇ ਹਾਂ, ਹੁਕਮਨਾਮੇ ਦੇ ਵਿੱਚ ਸਮਾਪਤੀ ਦੇ ਆਪਾਂ ਕਿੱਥੇ ਗਲਤੀ ਕਰਦੇ ਹਾਂ। ਸ਼ੁੱਧ ਜਿੱਥੇ ਆਉਂਦਾ ਹੈ, ਅਖੀਰ ਤੇ ਜਿੱਥੇ ਵਾਰ ਮੁੱਕਦੀ ਥੱਲੇ ਲਿਖਿਆ ਹੁੰਦਾ ਸ਼ੁੱਧ, ਉਹਦਾ ਉਚਾਰਨ ਹੁਕਮਨਾਮਾ ਸਾਹਿਬ ਵੇਲੇ ਕਿਵੇਂ ਕਰਨਾ ਹੈ। ਵੀਡੀਓ ਨੂੰ ਸਾਰੀ ਵੇਖਿਓ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਤੂੰ ਤੇ ਵਿਸਰਾਮ ਹੈ ਤੇ ਤੂੰ ਨਹੀਂ ਕਹਿਣਾ, ਤੱਤੇ ਟਿੱਪੀ ਨਹੀਂ ਲੱਗੀ ਨਾ ਬਿੰਦੀ ਲੱਗੀ, ਤੂੰ ਕਹਿਣਾ। ਇੱਕ ਮਨ ਇੱਕ ਚਿੱਤ ਭਾਏ, ਹਰ ਕੀਆ ਸਦਾ ਸਦਾ ਵਡਿਆਈਆ। ਦੇ ਦੱਦੇ ਲਾ ਈੜੀ ਸਿਆਰੀ ਦੇ, ਇਸ ਤਰ੍ਹਾਂ ਦੇ ਨ ਪਛੋਤਾਏ, ਹੋ ਹਰ ਕੈ ਸਦ ਬਲਿਹਾਰਣੈ, ਨਾਣੇ ਦੀ ਆਵਾਜ਼ ਬਲਿਹਾਰਣੈ। ਜਿਤ ਸੇਵਿਐ, ਵਾਵੇ ਨੂੰ ਸਿਆਰੀ ਲਾਉਣੀ ਹੈ, ਸੇਵਿਐ ਸੁਖ ਪਾਏ, ਬਲਿਹਾਰਣੈ ਤੇ ਵਿਸਰਾਮ ਲਾਉਣਾ ਹੈ। ਨਾਨਕ ਗੁਰਮੁਖ ਮਿਲ ਰਹੈ, ਇੱਥੇ ਵਿਸਰਾਮ ਹੈ। ਹਉਮੈ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਕੱਕੇ ਲਾ ਕੱਕਾ ਰਾਰੇ ਲਾ ਈੜੀ ਸਿਆਰੀ, ਈੜੀ ਸਿਆਰੀ ਆਵਾਜ਼ ਉਚਾਰਨ ਹੋਣੀ, ਕਰੇ ਕਰੇ ਇਸ ਤਰ੍ਹਾਂ। ਸਭਨਾ ਕਾ ਮਾ ਪਿਓ ਆਪ ਹੈ, ਇੱਥੇ ਵਿਸਰਾਮ ਹੈ। ਆਪੇ ਸਾਰ ਕਰੇ, ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਇੱਥੇ ਵਿਸਰਾਮ ਹੈ। ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ। ਹੁਣ ਸੰਗਤ ਜੀ ਧਿਆਨ ਰੱਖਣਾ, ਤੱਤੇ ਉੱਤੇ ਟਿੱਪੀ ਲੱਗੀ, ਤੱਤਾ ਸਿਰਫ ਕੱਲਾ ਇਹ ਥੱਲੇ ਦਲੈਂਕੜਾ ਹੀ ਉਚਾਰਨ ਕਰਨੀ ਹੈ, ਦਲੈਂਕੜਾਂ ਲੱਗੀਆਂ, ਇਹ ਧਿਆਨ ਰੱਖਣਾ, ਤੂੰ ਨਹੀਂ ਕਹਿ ਦੇਣਾ ਤੂੰ। ਤੂੰ ਕਰਨ ਕਾਰਨ ਸਮਰੱਥ ਹੈ, ਹਾ ਹਾ ਹਾਹੇ ਸਿਆਰੀ ਹੈ। ਤੂੰ ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਕਰਤੇ ਤੇ ਵਿਸਰਾਮ ਲਾਉਣਾ ਸੰਗਤ ਜੀ। ਮੈਂ ਤੁਝ ਬਿਨ ਅਵਰ ਨਾ ਕੋਈ, ਤੁਧ ਆਪੇ ਸਿਸ਼ਟ। ਇੱਥੇ ਦੋ ਸੱਸੇ ਲੱਗੇ ਨੇ, ਇੱਕ ਸੱਸੇ ਦੀ ਸਿਹਾਰੀ, ਇੱਕ ਸੱਸਾ ਮੁਕਤਾ, ਟੈਂਕੇ ਨੂੰ ਸਿਆਰੀ। ਸਿਸ਼ਟ ਸਿਰਜੀਆ, ਇੱਥੇ ਵਿਸਰਾਮ ਹੈ। ਆਪੇ ਫੁਨ ਗੋਈ, ਸਭ ਇੱਕੋ ਸ਼ਬਦ ਵਰਤਦਾ, ਵਰਤਦਾ ਇੱਥੇ ਵਿਸਰਾਮ ਹੈ। ਜੋ ਕਰੇ ਸੋ ਹੋਈ, ਵਡਿਆਈ ਗੁਰਮੁਖ ਦੇ ਪ੍ਰਭ, ਇੱਥੇ ਵਿਸਰਾਮ ਹੈ। ਪ੍ਰਭ ਤੇ ਆਣ ਕੇ ਰੁਕਣਾ। ਹਰ ਪਾਵੈ ਸੋਈ, ਗੁਰਮੁਖ ਨਾਨਕ ਆਰਾਧਿਆ, ਐੜੇ ਕੰਨਾ ਲਾ ਕੇ ਆਰਾਧਿਆ, ਆਰਾਧਿਆ ਕੱਲਾ ਨਹੀਂ ਕਹਿ ਦੇਣਾ, ਜੇ ਆਰਾਧਿਆ ਪੜ੍ਹਦੇ ਆ ਐੜੇ ਨੂੰ ਕੰਨਾ ਕੱਟਿਆ ਜਾਂਦਾ, ਇਹ ਧਿਆਨ ਰੱਖਣਾ ਆਰਾਧਿਆ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸੰਗਤ ਜੀ, ਦੂਜੇ ਧੰਨ ਤੇ ਆਣ ਕੇ ਜਮਕੀ ਲਾਉਣੀ ਹੈ। ਗੁਰਮੁਖ ਨਾਨਕ ਆਰਾਧਿਆ ਸਭ ਆਖੋ, ਆਰਾਧਿਆ ਤੇ ਵਿਸਰਾਮ ਲਾਉਣਾ ਹੈ। ਹੁਣ ਇਸ ਪੰਕਤੀ ਦਾ ਆਪਾਂ ਹੁਕਮਨਾਮਾ ਲੈਂਦੇ ਹਾਂ ਇਸ ਸ਼ਲੋਕ ਦਾ, ਤੇ ਆਰਾਧਿਆ ਤੇ ਵਿਸਰਾਮ ਲਾਉਣਾ ਹੈ। ਦੂਜੀ ਜਮਕੀ ਲਾਉਣੀ ਹੈ ਇਸ ਧੰਨ ਤੇ ਆਣ ਕੇ, ਦੂਜੇ ਧੰਨ ਤੇ ਕਿਵੇਂ ਲਾਉਣੀ ਹੈ? ਗੁਰਮੁਖ ਨਾਨਕ ਆਰਾਧਿਆ ਸਭ ਆਖੋ, ਗੁਰਮੁਖ ਨਾਨਕ ਆਰਾਧਿਆ ਸਭ ਆਖੋ ਧੰਨ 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 ਗੁਰ ਸੋਈ। ਇਸ ਤਰ੍ਹਾਂ ਦੂਜੇ ਧੰਨ ਤੇ ਮਾਮੂਲੀ ਜਿਹਾ ਰੁਕਣਾ, ਅੱਧੀ ਜਮ ਜਮਕੀ ਲੱਗੀ, ਅੱਧਾ ਵਿਸਰਾਮ ਹੈ। ਧੰਨ ਧੰਨ ਗੁਰ ਸੋਈ। ਅੱਗੇ ਸੰਗਤ ਜੀ ਥੱਲੇ ਤੁਸੀਂ ਦਰਸ਼ਨ ਕਰ ਰਹੇ ਹੋ, ਸੁੱਧ ਲਿਖਿਆ, ਸੁੱਧ, ਸੱਸੇ ਔਂਕੜ ਧੱਦੇ ਔਂਕੜ ਸੁੱਧ। ਜਦੋਂ ਹੁਕਮਨਾਮਾ ਸਾਹਿਬ ਆਪਾਂ ਇਸ ਵਾਰ ਦੇ ਵਿੱਚੋਂ ਲੈਣਾ ਹੈ, ਜਦੋਂ ਤਾਂ ਆਪਾਂ ਅਖੰਡ ਪਾਠ ਸਾਹਿਬ ਤੇ ਰੌਲ ਲਾ ਰਹੇ ਹਾਂ, ਉਸ ਵੇਲੇ ਤਾਂ ਆਪਾਂ ਇੱਕ ਪੰਕਤੀ ਪੜ੍ਹਨੀ, ਜਿਵੇਂ ਪੜ੍ਹੀ ਜਾਂਦੇ ਸਿੱਧਾ ਚਲੇ ਜਾਣਾ ਸੁੱਧ ਪੜ੍ਹ ਕੇ। ਜਦੋਂ ਹੁਕਮਨਾਮਾ ਸਾਹਿਬ ਲੈਂਦੇ ਹਾਂ ਆਪਾਂ, ਹੁਕਮਨਾਮਾ ਸਾਹਿਬ ਲੈਣ ਵੇਲੇ ਇਹ ਪੰਕਤੀਆਂ ਦੋ ਵਾਰੀ ਪੜ੍ਹ ਕੇ ਸੁੱਧ ਕਹਿ ਕੇ ਫਿਰ ਫਤਿਹ ਬੁਲਾਉਣੀ ਹੈ। ਆਪਾਂ ਕੀ ਕਰਦੇ ਹਾਂ, ਦੋ ਵਾਰੀ ਸੁੱਧ ਪੜ੍ਹ ਜਾਂਦੇ ਹਾਂ, ਜਿਵੇਂ ਦੋ ਵਾਰੀ ਆਪਾਂ ਪੰਕਤੀਆਂ ਪੜ੍ਹਦੇ ਹਾਂ ਤੇ ਦੋ ਵਾਰੀ ਸੁੱਧ ਕਹਿ ਕੇ ਫਿਰ ਫਤਿਹ ਬੁਲਾਉਣੀ ਹੈ, ਇਸ ਤਰ੍ਹਾਂ ਨਹੀਂ ਬੁਲਾਉਣੀ। ਦੋ ਵਾਰੀ ਪੰਕਤੀਆਂ ਸਮਾਪਤੀ ਤੇ ਪੜ੍ਹਦੇ ਜਦੋਂ ਆਪਾਂ ਹੁਕਮ ਹੁਕਮਨਾਮਾ ਸਾਹਿਬ ਲੈਂਦੇ ਹਾਂ, ਦੋ ਵਾਰੀ ਪੰਕਤੀਆਂ ਪੜ੍ਹ ਕੇ ਸੁੱਧ ਕਹਿ ਕੇ ਫਿਰ ਫਤਿਹ ਬੁਲਾਉਣੀ ਹੈ। ਦੋ ਵਾਰੀ ਪੰਕਤੀਆਂ ਪੜ੍ਹ ਕੇ, ਕਿ ਦੋ ਵਾਰੀ ਸੁੱਧ ਨਹੀਂ ਕਹਿਣਾ, ਦੋ ਵਾਰੀਆਂ ਪੰਕਤੀਆਂ ਪੜ੍ਹਨੀ ਹੈ। ਪੰਕਤੀਆਂ ਪੜ੍ਹ ਕੇ ਸੁੱਧ ਕਹਿ ਕੇ ਫਤਿਹ ਬੁਲਾ ਦੇਣੀ ਹੈ। ਜਦੋਂ ਆਪਾਂ ਹੁਕਮਨਾਮਾ ਸਾਹਿਬ ਇਸ ਵਾਰ ਦੇ ਵਿੱਚੋਂ ਲੈਂਦੇ ਹਾਂ, ਜਿੱਥੇ ਵੀ ਆਪਾਂ ਵਾਰ ਦੇ ਵਿੱਚ ਹੁਕਮਨਾਮਾ ਸਾਹਿਬ ਲੈਣਾ ਹੈ ਜਾਂ ਕਿਤੇ ਵੀ ਇਹ ਸੁੱਧ ਆਉਂਦਾ ਹੈ, ਉਸ ਨੂੰ ਸਮਾਪਤੀ ਤੋਂ ਬਾਅਦ ਦੋ ਵਾਰੀ ਪੜ੍ਹ ਕੇ ਹੀ ਬਾਅਦ ਉਚਾਰਨ ਕਰਕੇ ਫਤਿਹ ਬੁਲਾਉਣੀ ਹੈ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਲੋਕ ਦੀ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।